ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸੱਚੇ ਪਾਤਸ਼ਾਹ ਮੈਂ ਕਹਿੰਦੀ ਹਾਂ ਤੁਹਾਨੂੰ ਹਰ ਇੱਕ ਖੁਸ਼ੀ ਮਿਲੇ, ਤੁਸੀਂ ਕਦੇ ਵੀ ਕਿਸੇ ਖੁਸ਼ੀ ਲਈ ਤੜਫੋ ਨਾ ਤੇ ਤੁਹਾਡੇ ਜੋ ਵੀ ਸੁਪਨੇ ਆ ਵਾਹਿਗੁਰੂ, ਜੋ ਵੀ ਤੁਸੀਂ ਨੇਕ ਸੁਪਨੇ ਸੋਚੇ ਆ ਹਨਾ, ਵਾਹਿਗੁਰੂ ਤੁਹਾਡੇ ਪੂਰੇ ਕਰੇ। ਕਿਉਂਕਿ ਕੁਛ ਸੁਪਨੇ ਕਹਿੰਦੇ ਆਪਣਾ ਕੁਛ ਬੰਦਿਆਂ ਦੀ ਸੋਚ ਗਲਤ ਹੁੰਦੀ ਆ, ਉਹ ਗਲਤ ਵੀ ਸੋਚ ਲਾ ਲੈਂਦੇ ਆ। ਸੋ ਆਪਾਂ ਅਰਦਾਸ ਕਰਦੇ ਹਾਂ ਸਿਰਫ ਉਹਨਾਂ ਲਈ ਵੀ ਜਿਹੜੇ ਵਿਚਾਰੇ ਸਹੀ ਸੋਚ ਦੇ ਮਾਲਕ ਆ ਲੋਕ, ਵੀ ਉਹਨਾਂ ਨੂੰ ਆਪਣੇ ਸੁਪਨੇ ਪੂਰੇ ਕਰਨੇ ਹੁੰਦੇ ਆ। ਬਹੁਤ ਕੁਛ ਹੁੰਦਾ ਜ਼ਿੰਦਗੀ ਦੇ ਵਿੱਚ। ਤੇ ਜਿਹੜੀ ਅੱਜ ਦੀ ਮੈਂ ਵੀਡੀਓ ਬਣਾ ਰਹੀ ਹਾਂ, ਉਹ ਮੈਂ ਵੀਡੀਓ ਬਣਾ ਰਹੀ ਹਾਂ ਵੀ ਕੁਝ ਲੋਕ ਐਸੇ ਹੁੰਦੇ ਆ ਜੋ ਤੁਹਾਡੇ ਨਾਲ ਰਹਿ ਕੇ ਵੀ ਮਤਲਬ ਤੁਹਾਡੇ ਆਪਣੇ ਨਹੀਂ ਬਣਦੇ। ਕਹਿਣ ਨੂੰ ਤਾਂ ਉਹ ਆਪਣੇ ਹੁੰਦੇ, ਪਰ ਉਹ ਨਹੀਂ ਹੁੰਦੇ ਆਪਣੇ। ਉਹ ਐਸੇ ਆਪਣੇ ਹੁੰਦੇ ਆ ਕਿ ਜਿਹੜੇ ਤੁਹਾਡੇ ਘਰ ਦਾ ਭੇਤ ਹੋਰ ਥਾਵਾਂ 'ਤੇ ਦੇ ਕੇ ਤੁਹਾਨੂੰ ਨੀਚਾ ਕਰਦੇ ਆ, ਨੀਚਾ ਸੁੱਟਦੇ ਆ, ਹਨਾ। ਸੋ ਉਸ ਵਿਸ਼ੇ 'ਤੇ ਅੱਜ ਆਪਾਂ ਗੱਲ ਕਰਾਂਗੇ ਵੀ ਕੋਈ ਇਨਸਾਨ ਤੁਹਾਡੇ ਤੁਹਾਡੇ ਘਰ ਦੇ ਵਿੱਚ ਹੀ ਲਾ ਲਓ, ਕਈ ਘਰਾਂ ਦੇ ਵਿੱਚ ਦੋ ਮੈਂਬਰ ਹੁੰਦੇ ਆ, ਕਈ 'ਚ ਚਾਰ, ਛੇ, ਅੱਠ, ਸੁੱਖ ਨਾਲ ਜਿਨ੍ਹਾਂ ਦੀਆਂ ਵੱਡੀਆਂ ਫੈਮਲੀਆਂ ਕਾਫੀ ਮੈਂਬਰ ਹੁੰਦੇ ਆ ਉਹਨਾਂ ਦੇ ਘਰਾਂ ਦੇ ਵਿੱਚ। ਪਰ ਮੈਂ ਉਹਨਾਂ ਨੂੰ ਇਹ ਗੱਲ ਦੱਸਣਾ ਚਾਹੁੰਦੀ ਹਾਂ ਵੀ ਜਿਹੜੇ ਤੁਹਾਡੇ ਨਾਲ ਰਹਿ ਕੇ ਤੁਹਾਡਾ ਫਰੋਡ ਕਰ ਰਹੇ ਹੁੰਦੇ ਆ, ਤੁਹਾਡੇ ਨਾਲ ਤੁਹਾਡੇ ਘਰ ਦੀਆਂ ਗੱਲਾਂ ਬਾਹਰ ਦੱਸ ਰਹੇ ਹੁੰਦੇ ਆ, ਤੁਹਾਡੇ ਘਰ ਦਾ ਭੇਤ ਹੋਰਾਂ ਨੂੰ ਦੱਸ ਰਹੇ ਹੁੰਦੇ ਆ, ਤੁਹਾਡੀਆਂ ਛੋਟੀਆਂ ਛੋਟੀਆਂ ਗੱਲਾਂ ਮਾੜੀਆਂ। ਦੇਖ, ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੰਗਾ ਜ਼ਰੂਰ ਹੁੰਦਾ, ਕੋਈ ਕਿਸੇ ਦਾ ਪਰਸਨਲ ਹੁੰਦਾ, ਕੋਈ ਕਿੱਦਾਂ ਦਾ ਹੁੰਦਾ, ਪਰ ਆਪਣੇ ਘਰ ਦੇ ਵਿੱਚ ਉਹ ਬੰਦਾ ਸਭ ਤੋਂ ਮਾੜਾ ਹੁੰਦਾ ਜੋ ਆਪਣੇ ਘਰ ਦੀਆਂ ਗੱਲਾਂ ਬਾਹਰ ਜਾ ਕੇ ਕਰਦਾ ਜਾਂ ਬਾਹਰਾਂ ਨੂੰ ਦੱਸਦਾ ਵੀ ਸਾਡੇ ਘਰੇ ਆਹ ਚੱਲ ਰਿਹਾ, ਬਾਹਰ ਚੱਲ ਰਿਹਾ। ਦੇਖੋ, ਜਿਹੜੇ ਜਿਹਦੇ ਕੋਲੇ ਉਹ ਬੰਦਾ ਗੱਲਾਂ ਕਰਦਾ, ਉਹ ਬੰਦੇ ਆਪਣੇ ਤਾਂ ਕਦੇ ਵੀ ਨਹੀਂ ਬਣਦੇ। ਸਗੋਂ ਉਹਨਾਂ ਨੂੰ ਆਪਣੇ ਘਰ ਦੀਆਂ ਗੱਲਾਂ ਦਾ ਪਤਾ ਲੱਗਦਾ, ਫਿਰ ਉਹ ਦਸ ਬੰਦਿਆਂ ਕੋਲੇ ਜਾ ਕੇ ਹੋਰ ਦੱਸਦੇ ਆ ਵੀ ਫਲਾਨਾ ਬੰਦਾ ਐਂ ਕਹਿੰਦਾ ਸੀ, ਆਹ ਗੱਲ ਐਂ ਆ, ਫਲਾਨਾ ਐਂ ਕਹਿੰਦਾ ਸੀ। ਤਾਂ ਮੈਂ ਉਹਨਾਂ ਬੰਦਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਵੀ ਜੇ ਤੁਸੀਂ ਆਪਣੇ ਘਰ ਦੀਆਂ ਗੱਲਾਂ ਕਿਸੇ ਕੋਲੇ ਜਾ ਕੇ ਕਰਦੇ ਵੀ ਹੋ ਤਾਂ ਤੁਸੀਂ ਆਪਣੇ ਘਰ ਦਾ ਜਲੂਸ ਆਪ ਕੱਢ ਰਹੇ ਹੁੰਦੇ ਹੋ, ਠੀਕ ਹੈ। ਜੋ ਤੁਹਾਡੇ ਘਰੇ ਰਹਿ ਕੇ ਗੱਲਾਂ ਸੋਲਵ ਹੋਣਗੀਆਂ, ਉਹ ਬਾਹਰ ਰਹਿ ਕੇ ਕਦੇ ਵੀ ਨਹੀਂ ਹੁੰਦੀਆਂ। ਜਿਹਦੇ ਕੋਲੇ ਤੁਸੀਂ ਦੱਸੋਗੇ, ਉਹ ਦਸ ਗੱਲਾਂ ਹੋਰ ਨਾਲ ਨਾ ਕੇ ਤੁਹਾਡੇ ਘਰ ਦੇ ਵਿੱਚ ਲੜਾਈ ਪਵਾਊਗਾ, ਤੁਹਾਡਾ ਫਰਕ ਪਾਊਗਾ, ਕਿਉਂਕਿ ਤੁਹਾਡੇ ਮਨਾਂ ਦੇ ਫਰਕ ਇੰਨੇ ਵੱਧ ਜਾਣਗੇ, ਫਿਰ ਤੁਸੀਂ ਉਸ ਬੰਦੇ 'ਤੇ ਵਿਸ਼ਵਾਸ ਨਹੀਂ ਕਰ ਸਕਦੇ ਜਿਸ ਬੰਦੇ ਨੇ ਫਰੋਡ ਕੀਤਾ ਹੁੰਦਾ, ਠੀਕ ਹੈ। ਇੱਥੇ ਦੇਖ, ਜੱਗ ਦੇ ਵਿੱਚ ਇੱਕ ਗੱਲ ਤਾਂ ਤੈਅ ਹੈ ਵੀ ਇੱਥੇ ਰਿਸ਼ਤੇ ਉਹੀ ਨਿਭਦੇ ਆ ਜੋ ਬੰਦਾ ਦਿਲੋਂ ਕਿਸੇ ਨੂੰ ਪਸੰਦ ਕਰਦਾ, ਦਿਲੋਂ ਕਿਸੇ ਨੂੰ ਚਾਹੁੰਦਾ ਜਾਂ ਪਿਆਰ ਕਰਦਾ, ਚਾਹੇ ਉਹ ਰਿਸ਼ਤਾ ਜਿਹੜਾ ਮਰਜ਼ੀ ਹੋਵੇ। ਉਹੀ ਰਿਸ਼ਤੇ ਕਾਮਯਾਬ ਹੈ ਜਿਹੜੇ ਦਿਲੋਂ ਨਿਭਦੇ ਆ, ਦਿਲੋਂ ਬੰਦਾ ਕਿਸੇ ਨੂੰ ਪਸੰਦ ਕਰਦਾ। ਕੁਝ ਰਿਸ਼ਤੇ ਘਰ ਦੇ ਵਿੱਚ ਖੋਖਲੇ ਵੀ ਹੁੰਦੇ ਆ, ਠੀਕ ਹੈ। ਇਹ ਸਾਰਿਆਂ ਦੇ ਘਰ ਘਰ ਦੀ ਕਹਾਣੀ ਆ, ਕੋਈ ਇੱਕ ਦੀ ਨਹੀਂ ਹੈਗੀ। ਖੋਖਲੇ ਕਿੱਦਾਂ ਦੇ ਹੁੰਦੇ ਆ ਵੀ ਉਹ ਇੱਕ ਛੱਤ ਦੇ ਥੱਲੇ ਤਾਂ ਰਹਿ ਰਹੇ ਹੁੰਦੇ ਆ, ਪਰ ਉਹਨਾਂ ਦਾ ਜਿਹੜਾ ਮਾਈਂਡ ਹੁੰਦਾ ਉਹ ਸੈਟਅਪ ਨਹੀਂ ਹੁੰਦਾ, ਵੀ ਉਹ ਜਾਂ ਤਾਂ ਉਹ ਇੱਕ ਪਰਸਨ ਦੂਜੇ ਨੂੰ ਨਹੀਂ ਪਸੰਦ ਕਰਦਾ ਹੁੰਦਾ ਜਾਂ ਦੂਜੇ ਨੂੰ ਨਹੀਂ ਪਸੰਦ ਕਰਦਾ ਹੁੰਦਾ। ਸੋ ਇਹਨਾਂ ਗੱਲਾਂ ਪਿੱਛੇ ਵੀ ਤੁਸੀਂ ਲੜਾਈ ਬਿਲਕੁਲ ਨਾ ਪਾਇਆ ਕਰੋ, ਕਿਉਂਕਿ ਜ਼ਰੂਰੀ ਨਹੀਂ ਵੀ ਤੁਹਾਡੇ ਵਰਗਾ ਮਨ ਇੱਕ ਹੋਰ ਬੰਦੇ ਦਾ ਹੋ ਸਕਦਾ। ਹਰ ਇੱਕ ਬੰਦੇ ਦੇ ਮਨ ਅੱਡੋ ਅੱਡੀ ਹੁੰਦੇ ਆ। ਜੇ ਤੁਸੀਂ ਕਿਸੇ 'ਤੇ ਆਪਣੀ ਮਰਜ਼ੀ ਧੱਕੇ ਨਾਲ ਥੋਪਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਬੰਦਾ ਤੁਹਾਡੇ ਤੋਂ ਹੋਰ ਵੀ ਦੂਰ ਹੋ ਜਾਊਗਾ, ਜਿਹੜੀ ਕਿ ਤੁਹਾਤੋਂ ਨਕਸ਼ ਨਹੀਂ ਕਰਨ ਲੱਗ ਜਾਊਗਾ।
ਦੇਖੋ ਜੀ, ਇਹ ਪਰਮਾਤਮਾ ਮੇਲਦਾ ਬੰਦੇ ਨੂੰ ਤੇ ਪਰਮਾਤਮਾ ਹੀ ਵਿਛੜਨ 'ਤੇ ਮਜਬੂਰ ਕਰਦਾ, ਠੀਕ ਹੈ। ਲਿਖੀਆਂ ਲੇਖਾਂ ਦੀਆਂ ਭੋਗ ਮਨਾਂ ਚਿੱਤ ਲਾ ਕੇ, ਇਹ ਲੇਖਾਂ ਦੀਆਂ ਲਿਖੀਆਂ ਹੁੰਦੀਆਂ ਜਿਹੜੀਆਂ ਆਪਾਂ ਭੋਗਦੇ ਰਹਿੰਦੇ ਹਾਂ। ਆਪਣੇ ਦਿਲ 'ਚ ਵਾਰ-ਵਾਰ ਡਾਊਟ ਆਉਂਦਾ, ਆਪਣੇ ਕਹੇ ਮੁਤਾਬਕ ਕੁਛ ਵੀ ਨਹੀਂ ਹੁੰਦਾ ਵੀ ਆਹ ਐਂ ਕੰਮ ਕਿਉਂ ਨਹੀਂ ਹੋਇਆ, ਐਂ ਕਿਉਂ ਨਹੀਂ ਹੋਇਆ, ਕਿਉਂਕਿ ਉਹ ਪਰਮਾਤਮਾ ਦੀਆਂ ਖੇਡਾਂ ਹੁੰਦੀਆਂ ਸਭ ਰਚੀਆਂ, ਜਿਨ੍ਹਾਂ ਦਾ ਭੇਤ ਆਪਾਂ ਲੈ ਨਹੀਂ ਸਕਦੇ, ਕਿਉਂਕਿ ਨਾ ਹੀ ਕੋਈ ਬੰਦਾ ਅੱਜ ਕੱਲ੍ਹ ਪਰਮਾਤਮਾ 'ਤੇ ਇੰਨਾ ਵਿਸ਼ਵਾਸ ਕਰਦਾ ਵੀ ਪਰਮਾਤਮਾ ਉਹਦਾ ਪੱਲਾ ਫੜੇ, ਠੀਕ ਹੈ ਜੀ। ਕਿਉਂਕਿ ਦੋ ਦਿਨ ਬਾਣੀ ਪੜ੍ਹ ਕੇ ਤੀਜੇ ਦਿਨ ਲੋਕ ਕਹਿ ਦਿੰਦੇ ਮੇਰਾ ਕੰਮ ਨਹੀਂ ਬਣਿਆ, ਆਪਾਂ ਬਾਣੀ ਛੱਡੀ, ਸਬਰ ਖਤਮ ਹੋ ਚੁੱਕਿਆ, ਤੁਹਾਨੂੰ ਸਾਰਿਆਂ ਨੂੰ ਪਤਾ। ਸੋ ਹੁਣ ਤੁਸੀਂ ਉਹ ਲੋਕਾਂ ਦੀ ਪਰਖ ਕਿਵੇਂ ਕਰਨੀ ਹੈ ਵੀ ਜਿਹੜੇ ਤੁਹਾਡੇ ਘਰ ਦੇ ਵਿੱਚ ਰਹਿ ਕੇ ਵੀ ਹੁੰਦੇ ਤੁਹਾਡੇ ਆਪਣੇ ਆ, ਪਰ ਤੁਹਾਡੇ ਆਪਣੇ ਘਰ ਦਾ ਆਪ ਬਾਹਰ ਜਾ ਕੇ ਜਲੂਸ ਕੱਢ ਦਿੰਦੇ ਆ। ਉਹ ਤੁਹਾਡੇ ਆਪਣੇ ਕਹਿਣ ਦਾ ਭਾਵ ਹੁੰਦਾ ਵੀ ਆਪਣੀ ਫੈਮਿਲੀ 'ਚ ਰਹਿ ਰਹੇ ਹੋ, ਆਪਣੇ ਨਹੀਂ, ਆਪਣੇ ਨਹੀਂ ਹੁੰਦੇ। ਜੋ ਆਪਣੇ ਹੁੰਦੇ ਆ ਨਾ ਵੀਰੇ ਆਪਣੇ, ਉਹਨਾਂ ਦੀ ਪਰਖ ਪਰ ਤੁਹਾਨੂੰ ਮੈਂ ਦੱਸਦੀ ਹਾਂ, ਪਰਖ ਉਹਦੀ ਕੀ ਹੁੰਦੀ ਹੈ, ਜੋ ਆਪਣੇ ਹੁੰਦੇ ਨੇ ਉਹ ਜਾਨ ਦੇ ਜਾਂਦੇ ਆ, ਪਰ ਆਪਣਾ ਭੇਤ ਕਿਸੇ ਨੂੰ ਦੱਸਦੇ ਨਹੀਂ ਹੁੰਦੇ। ਉਹ ਇਹ ਚੀਜ਼ ਨਾਲ ਸਮਝੌਤਾ ਕਰ ਲੈਂਦੇ ਆ ਵੀ ਚਲੋ ਕੋਈ ਗੱਲ ਨਹੀਂ, ਸ਼ਾਇਦ ਵਾਹਿਗੁਰੂ ਨੂੰ ਇਹੀ ਮਨਜ਼ੂਰ ਸੀਗਾ, ਕਿਉਂਕਿ ਜਿਹੜਾ ਬੰਦਾ ਪਰਮਾਤਮਾ ਦੇ ਲੜ ਚੁੱ ਲੜ ਲੱਗ ਚੁੱਕਿਆ, ਉਹਨੂੰ ਇਹ ਚੀਜ਼ ਦਾ ਗਿਆਨ ਆ ਜਾਂਦਾ ਵੀ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਇੱਥੇ ਪੱਤਾ ਨਹੀਂ ਹਿਲਦਾ, ਨਾ ਇੱਥੇ ਕੋਈ ਕੁਛ ਵਿਛੜ ਸਕਦਾ, ਨਾ ਕੋਈ ਮਿਲ ਸਕਦਾ। ਇੰਨੇ ਇੰਨੇ ਗੂੜ੍ਹੇ ਰਿਸ਼ਤੇ ਹੁੰਦੇ ਆ, ਉਹ ਵੀ ਟੁੱਟ ਜਾਂਦੇ ਆ, ਠੀਕ ਹੈ। ਬਹੁਤ ਬਹੁਤ ਗੂੜ੍ਹੇ ਗਹਿਰਾਈਆਂ ਵਾਲੇ ਰਿਸ਼ਤੇ ਵੀ ਟੁੱਟ ਜਾਂਦੇ ਆ, ਅਤੇ ਕਈ ਵਾਰੀ ਉਹ ਖੁਦ ਬੰਦੇ ਵੀ ਸੋਚਦੇ ਵੀ ਇਹ ਰਿਸ਼ਤਾ ਕਦੇ ਟੁੱਟੂਗਾ ਨਹੀਂ, ਕਿਉਂ? ਕਿਉਂਕਿ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਹੁੰਦਾ। ਅਤੇ ਫਿਰ ਉਹ ਬੰਦਾ ਬਹਿ ਕੇ ਸੋਚੀ ਜਾਂਦਾ ਵੀ ਮੈਂ ਕੀ ਸੋਚਿਆ ਸੀ, ਕੀ ਹੋ ਗਿਆ। ਸੋ ਇਹ ਸੋਚਾਂ ਸੋਚ ਸੋਚ ਕੇ ਤੁਸੀਂ ਆਪਣੀ ਜਿਹੜੀ ਜ਼ਿੰਦਗੀ ਇਹਨਾਂ ਨੂੰ ਨਰਕ ਨਾ ਬਣਾਓ, ਕਿਉਂਕਿ ਜ਼ਿੰਦਗੀ ਤੁਹਾਨੂੰ ਇੱਕ ਵਾਰ ਮਿਲਦੀ ਹੈ, ਇਹ ਗੱਲ ਤੁਸੀਂ ਯਾਦ ਰੱਖਿਓ। ਅਤੇ ਇਹ ਵੀ ਤੁਹਾਨੂੰ ਨਹੀਂ ਪਤਾ ਕਦੋਂ ਜ਼ਿੰਦਗੀ ਨੇ ਤੁਹਾਨੂੰ ਅਲਵਿਦਾ ਕਹਿ ਜਾਣਾ, ਕਿਸ ਮੋੜ 'ਤੇ ਤੁਹਾਡਾ ਜ਼ਿੰਦਗੀ ਨੇ ਸਾਥ ਛੱਡ ਦੇਣਾ ਤੁਹਾਨੂੰ ਨਹੀਂ ਪਤਾ। ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਅੱਜ ਮੈਂ ਮੋਬਾਇਲ ਦੇ ਅੱਗੇ ਮੋਬਾਇਲ ਮੈਕ ਲਾ ਲੈਂਦੀ ਸੀ, ਅੱਜ ਮੈਂ ਮੈਕ ਨਹੀਂ ਲਾਇਆ। ਦੀਪੂ, ਜੇ ਹੁਣ ਮੈਕ ਲਾਇਆ ਕੰਮ ਕਰ ਜੂ? ਮੈਂ ਮੈਕ ਲਾਉਣਾ ਭੁੱਲ ਗਈ ਵੀਡੀਓ 'ਚ, ਜੇ ਹੁਣ ਮੈਕ ਲਾਇਆ ਕੰਮ ਕਰ ਜੂ? ਚਾਰ ਮਿੰਟਾਂ ਦੀ ਵੀਡੀਓ ਬਣ ਗਈ ਪੰਜ ਦੀ।
ਮੈਂ ਕਿਹਾ ਕੰਮ ਕਰੂੰਗਾ, ਬਾਜ ਦਾ ਥੋੜਾ ਫਰਕ ਪੈ ਸਕਦਾ।
ਚੱਲ ਤੀ ਮਰਜ਼ੀ ਹੈ ਤੇਰੀ। ਅਤੇ ਗੱਲ ਆ ਜਾਂਦੀ ਹੈ ਉੱਥੇ ਵੀਰੇ ਵੀ ਰਿਸ਼ਤੇ ਦਿਲੋਂ ਨਿਭਦੇ ਆ, ਧੱਕੇ ਨਾਲ ਰਿਸ਼ਤੇ ਕਦੇ ਨਹੀਂ ਨਿਭਦੇ, ਚਾਹੇ ਕੋਈ ਮਰਜ਼ੀ ਰਿਸ਼ਤਾ ਹੋਵੇ, ਜਿੱਡਾ ਮਰਜ਼ੀ ਗੂੜ੍ਹਾ ਹੋਵੇ, ਕੁਛ ਵੀ ਹੋਵੇ। ਇੱਕ ਵਾਰੀ ਤੁਹਾਡੇ ਨਾਲ ਕਿਸੇ ਦਾ ਡਿਸਪਿਊਟ ਜਾਂ ਫਰਕ ਪੈ ਗਿਆ, ਉਹ ਰਿਸ਼ਤੇ ਫਿਰ ਉਹੋ ਜਿਹੇ ਨਹੀਂ ਰਹਿੰਦੇ, ਫਰਕ ਪੈਂਦਾ ਹੀ ਪੈਂਦਾ। ਆਪਾਂ ਉਸ ਚੀਜ਼ ਦੇ ਚੱਕਰ ਦੇ ਵਿੱਚ ਘਰੇ ਕਲੇਸ਼ ਪਾ ਲੈਂਦੇ ਹਾਂ। ਮੰਨ ਲਾ ਮੈਂ ਆ, ਮੈਂ ਤੁਹਾਨੂੰ ਕਹਾਂ ਵੀ ਤੁਸੀਂ ਮੇਰੀ ਰੋਜ਼ ਤੁਹਾਨੂੰ ਕਹਾਂ ਤੁਸੀਂ ਮੇਰੀ ਵੀਡੀਓ ਧੱਕੇ ਨਾਲ ਦੇਖੋ, ਦੇਖਦੇ ਕਿਉਂ ਨਹੀਂ, ਤੁਸੀਂ ਮੇਰੀ ਵੀਡੀਓ ਦੇਖੋ, ਕਿਉਂ ਨਹੀਂ ਦੇਖਦੇ, ਤੁਸੀਂ ਵੀ ਖਿਝਣ ਲੱਗ ਜਾਓਗੇ। ਤੁਸੀਂ ਸੋਚੋਗੇ ਵੀ ਇਹ ਇਹਦੇ ਕੋਲ ਤਾਂ ਇੱਕੋ ਹੀ ਗੱਲ ਆ, ਸਾਡੀ ਵੀਡੀਓ ਦੇਖ। ਤੁਹਾਡੀ ਮਰਜ਼ੀ ਹੈ, ਤੁਹਾਡਾ ਦਿਲ ਕਰੂਗਾ ਤੁਸੀਂ ਮੇਰੀ ਵੀਡੀਓ ਦੇਖੋਗੇ, ਤੁਹਾਡਾ ਨਹੀਂ ਦਿਲ ਕਰਦਾ ਤੁਸੀਂ ਇਹ ਨਹੀਂ ਪਤਾ ਵਿਚਾਲੋਂ ਕੱਟ ਕੇ ਉੱਡ ਜਾਓਗੇ। ਇਹਦੇ ਵਿੱਚ ਮੈਂ ਤੁਹਾਡੇ ਨਾਲ ਜੇ ਜ਼ਬਰਦਸਤੀ ਕਰਾਂ ਵੀ ਮੇਰੀ ਵੀਡੀਓ ਨਹੀਂ ਦੇਖਦੇ, ਕਿਉਂ ਨਹੀਂ ਦੇਖਦੇ, ਠੀਕ ਹੈ, ਤਾਂ ਤੁਸੀਂ ਮੈਥੋਂ ਦੂਰ ਜਾਓਗੇ, ਨਫ਼ਰਤ ਕਰੋਗੇ ਮੇਰੇ ਤੋਂ, ਮੇਰੇ ਨੇੜੇ ਨਹੀਂ ਆਓਗੇ। ਤੁਸੀਂ ਕਹੋਗੇ ਕੈਸੀ ਹੈ ਵੀ ਇੱਕ ਵੀਡੀਓ ਪਾਉਂਦੀ ਆ, ਦੂਜੇ ਨੰਬਰ 'ਤੇ ਸਾਨੂੰ ਕੰਪੈਲ ਮਜਬੂਰ ਕਰਦੀ ਆ ਵੀ ਮੇਰੀ ਵੀਡੀਓ ਦੇਖੋ, ਕਿਉਂ ਨਹੀਂ ਦੇਖਦੇ, ਠੀਕ ਹੈ। ਇਹ ਜ਼ਰੂਰੀ ਨਹੀਂ ਹੁੰਦਾ ਵੀਰੇ ਮੇਰੀ ਵੀਡੀਓ, ਮੈਨੂੰ ਪਤਾ ਵੀ ਮੇਰੀ ਵੀਡੀਓ ਸਾਰੇ ਲੋਕ ਨਹੀਂ ਪਸੰਦ ਕਰਨਗੇ, ਕੁਛ ਕਰਨਗੇ, ਕਿਉਂਕਿ ਜਿਨ੍ਹਾਂ ਨੂੰ ਮੇਰੇ ਵਾਂਗੂ ਦਿਮਾਗੀ ਪਰੇਸ਼ਾਨੀਆਂ 'ਚ ਜਿਨ੍ਹਾਂ ਨੇ ਦਰਦ ਹੰਢਾਏ ਹੁੰਦੇ ਉਹਨਾਂ ਨੂੰ ਤਾਂ ਵੀਡੀਓ ਚੰਗੀਆਂ ਲੱਗਦੀਆਂ, ਕਈਆਂ ਨੂੰ ਦੁੱਖਾਂ ਤਕਲੀਫਾਂ ਦਾ ਨਹੀਂ ਪਤਾ ਹੁੰਦਾ। ਮੈਂ ਕਹਿੰਦੀ ਹਾਂ ਪਰਮਾਤਮਾ ਉਹਨਾਂ ਨੂੰ ਦੁੱਖ ਦੇਵੇ ਵੀ ਨਾ, ਉਹਨਾਂ ਨੂੰ ਕੋਈ ਜ਼ਰੂਰੀ ਨਹੀਂ ਵੀ ਉਹ ਵੀਡੀਓ ਦੇਖਣ ਜਾਂ ਕੋਈ ਗੱਲ ਕਰਨ। ਸੋ ਮੇਰਾ ਕਹਿਣ ਦਾ ਭਾਵ ਇਹ ਆ ਵੀ ਤੁਸੀਂ ਲੋਕਾਂ ਦੀ ਉਹਨਾਂ ਦੀ ਪਰਖ ਕਿਵੇਂ ਕਰਨੀ ਆ ਵੀ ਜਿਹੜੇ ਤੁਹਾਡੇ ਨਾਲ ਰਹਿ ਕੇ ਵੀ ਤੁਹਾਡੇ ਨਹੀਂ ਹੁੰਦੇ, ਤੁਹਾਡੇ ਨਾਲ ਗੱਦਾਰੀਆਂ ਧੋਖੇ ਕਰ ਰਹੇ ਹੁੰਦੇ ਆ, ਤੁਹਾਡਾ ਭੇਤ ਕਿਸੇ ਹੋਰ ਪਰਸਨ ਨੂੰ ਦੇ ਰਹੇ ਹੁੰਦੇ ਆ, ਤੁਹਾਡੇ ਵੀਕ ਪੁਆਇੰਟ ਘਰ ਦੇ ਜਾ ਕੇ ਬਾਹਰ ਦੱਸ ਕੇ ਤੁਹਾਡਾ ਜਲੂਸ ਕਢਾਇਆ ਜਾਂਦਾ। ਆਪਣੇ ਤਾਂ ਉਹ ਹੋ ਹੀ ਨਹੀਂ ਸਕਦੇ, ਠੀਕ ਹੈ, ਇੱਕ ਨਾਂ ਦੇ ਆਪਣੇ ਹੁੰਦੇ ਆ ਲੋਕ। ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਲੋਕ ਲੱਜੋਂ ਹੀ ਲੋਕ ਨਿਭਾਈ ਜਾਂਦੇ ਆ, ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਕਿਸੇ ਨੂੰ ਇੰਨਾ ਤੰਗ ਨਾ ਕਰਿਆ ਕਰੋ ਵੀ ਕੋਈ ਬੰਦਾ ਇਹ ਦੁਨੀਆ ਛੱਡਣ ਨੂੰ ਵੀ ਮਜਬੂਰ ਹੋ ਜਾਂਦਾ ਤੁਹਾਡੀਆਂ ਥੋੜ੍ਹੀਆਂ ਜਿਹੀਆਂ ਗਲਤੀਆਂ ਕਰਕੇ। ਤੁਸੀਂ ਭਾਸ਼ਣ ਦੇਣੋਂ ਅਤੇ ਸਿਆਣਪ ਦੇਣੋਂ ਤਾਂ ਹਟਣੀ ਨਹੀਂ, ਤੁਸੀਂ ਹਰ ਇੱਕ ਨੂੰ ਗਿਆਨ ਦੇਣਾ, ਐ ਨਹੀਂ ਹੁੰਦਾ ਐਂ ਕਰੋ, ਐ ਨਹੀਂ ਹੁੰਦਾ ਐਂ ਕਰੋ। ਦੇਖੋ ਜੀ, ਧੱਕੇ ਨਾਲ ਤਾਂ ਇੱਥੇ ਕੋਈ ਕਿਸੇ ਨੂੰ ਜੇ ਰੋਟੀ ਖਵਾਓਗੇ ਨਾ, ਉਹ ਵੀ ਤੁਹਾਨੂੰ ਉਹ ਘਾਲਾ ਵੀ ਬਾਹਰ ਆ ਜੂਗੀ ਰੋਟੀ, ਧੱਕੇ ਨਾਲ ਖਾਧਾ ਖਾਣਾ ਵੀ ਬਾਹਰ ਆ ਜਾਂਦਾ। ਸੋ ਧੱਕਾ ਕਿਸੇ 'ਤੇ ਨਹੀਂ ਕਰਨਾ ਚਾਹੀਦਾ, ਚਾਹੇ ਰਿਸ਼ਤੇ ਦਾ ਹੋਵੇ, ਚਾਹੇ ਜਿਸੇ ਮਰਜ਼ੀ ਚੀਜ਼ ਦਾ ਹੋਵੇ। ਜੇ ਕੋਈ ਬੰਦਾ ਤੁਹਾਡੇ ਨਾਲ ਦਿਲੋਂ ਸਹਿਮਤ ਹੈ, ਕਿਸੇ ਵੀ ਰਿਸ਼ਤੇ 'ਚ ਸਹਿਮਤ ਆ ਤਾਂ ਠੀਕ ਹੈ, ਜੇ ਤੁਹਾਡੇ ਨਾਲ ਸਹਿਮਤ ਨਹੀਂ ਹੈਗਾ ਤਾਂ ਤੁਸੀਂ ਧੱਕਾ ਕਰੋਗੇ, ਤੁਸੀਂ ਨੁਕਸਾਨ ਖਾਓਗੇ। ਕਿਉਂ? ਜਿਸ ਬੰਦੇ ਨੂੰ ਤੁਸੀਂ ਪਰੇਸ਼ਾਨ ਕਰੋਗੇ ਇੱਕ ਦਿਨ ਉਹ, ਆਪਾਂ ਹੁਣ ਥਾਂ ਥਾਂ ਸੁਣ ਰਹੇ ਹਾਂ, ਥਾਂ ਥਾਂ ਇਹ ਵੀਡੀਓ ਆ ਰਹੀਆਂ ਵੀ ਘਰ ਦੀਆਂ ਲੜਾਈਆਂ ਕਰਕੇ ਫਲਾਣੇ ਥਾਂ ਫਲਾਣੇ ਨੇ ਸੁਸਾਈਡ ਕਰ ਲਿਆ, ਧਮਕੇ ਨੇ ਧਮਕੇ ਦਾ ਸੁਸਾਈਡ ਕਰ ਲਿਆ, ਜਾਂ ਬੱਚੇ ਸੁੱਟ ਕੇ ਜਨਾਨੀ ਨੇ ਵੀ ਜਾਨ ਦੇਤੀ ਜਾਂ ਬੰਦੇ ਨੇ ਜਾਨ ਦੇਤੀ, ਵੀ ਸਾਰੇ ਥਾਂ ਹੋ ਰਿਹਾ। ਪਲੀਜ਼ ਐਸਾ ਕੁਛ ਨਾ ਕਰੋ, ਜਿਹੜਾ ਕੋਈ ਤੁਹਾਡੇ ਨਾਲ ਰਹਿ ਕੇ ਖੁਸ਼ ਨਹੀਂ ਉਹਨੂੰ ਮਜਬੂਰ ਨਾ ਕਰੋ, ਕਿਉਂਕਿ ਕੱਲ੍ਹ ਨੂੰ ਇਹਨਾਂ ਦੇ ਇਹ ਚੀਜ਼ਾਂ ਦੇ ਜਿਹੜੇ ਰਿਜ਼ਲਟ ਆ ਬਹੁਤ ਗਲਤ ਆ ਰਹੇ ਆ। ਜੇ ਕੋਈ ਬੰਦਾ ਆਪਣੀ ਜ਼ਿੰਦਗੀ ਜਿੱਦਾਂ ਦੀ ਜੀ ਰਿਹਾ ਉਹਨੂੰ ਜੀ ਲੈਣ ਦਿਓ। ਜੇ ਤੁਸੀਂ ਬਾਰ-ਬਾਰ ਉਹਨੂੰ ਇਹ ਚੀਜ਼ਾਂ ਕਹੋਗੇ ਤਾਂ ਤੁਹਾਡਾ ਨੁਕਸਾਨ ਆਪਣਾ ਹੋਣਾ ਗਾ, ਕਿਸੇ ਦਾ ਨਹੀਂ ਹੋਣਾ ਗਾ। ਅਤੇ ਰਿਸ਼ਤੇ ਸਿਆਣੇ ਕਹਿੰਦੇ ਵੀ ਜਿਨ੍ਹਾਂ ਨਾਲ ਦਿਲੋਂ ਰਿਸ਼ਤੇ ਹੁੰਦੇ ਆ, ਪਿਆਰ ਦੇ ਰਿਸ਼ਤੇ ਹੁੰਦੇ ਆ, ਉਹ ਆਪਣੇ ਆਪ ਨਿਭ ਜਾਂਦੇ ਆ, ਕਿਸੇ ਨੂੰ ਕਹਿਣ ਦੀ ਕਦੇ ਲੋੜ ਨਹੀਂ ਪੈਂਦੀ। ਅਤੇ ਧੱਕੇ ਕਰਨ ਵਾਲਿਆਂ ਦੇ ਹਮੇਸ਼ਾ ਰਿਜ਼ਲਟ ਗਲਤ ਹੀ ਆਉਂਦੇ ਆ। ਲੋਕ ਇੰਨੇ ਕੁ ਮਜਬੂਰ, ਮਤਲਬ ਘਰ ਲੋਕ ਇੰਨੇ ਕੁ ਮਜਬੂਰ ਹੋ ਜਾਂਦੇ ਆ ਵੀ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਇਸ ਚੱਕਰ ਦੇ ਝਾਕ ਦੇ ਵਿੱਚ ਕਈ ਬੰਦੇ ਵਿਚਾਰੇ ਆਪਣੀਆਂ ਜਾਨਾਂ ਹੀ ਦੇ ਜਾਂਦੇ ਆ। ਸੋ ਐਸਾ ਕੁਛ ਨਾ ਕਰਿਆ ਕਰੋ, ਕਿਉਂਕਿ ਜ਼ਿੰਦਗੀ ਤੁਹਾਨੂੰ ਵਾਰ-ਵਾਰ ਨਹੀਂ ਮਿਲਦੀ, ਤੁਹਾਨੂੰ ਇੱਕ ਵਾਰ ਜ਼ਿੰਦਗੀ ਮਿਲੀ, ਆਪਣੀ ਜ਼ਿੰਦਗੀ ਦਾ ਆਨੰਦ ਲਓ, ਖੂਬ ਜੀਓ। ਹੁਣ ਜਿਹੜੇ ਤੁਹਾਡੇ ਨਾਲ ਰਹਿ ਕੇ ਤੁਹਾਡੇ ਨਾਲ ਫਰੋਡ ਕਰਦੇ ਆ, ਉਹਨਾਂ ਦਾ ਤੁਸੀਂ ਪਰਖ ਕਿੱਦਾਂ ਕਰਨੀ ਆ? ਪਰਖ ਤਾਂ ਬਹੁਤ ਸਿੰਪਲ ਆ, ਕੁਛ ਤਾਂ ਤੁਹਾਨੂੰ ਖੁਦ ਨੂੰ ਪਤਾ ਲੱਗਣ ਲੱਗ ਜਾਂਦਾ, ਕਿਉਂਕਿ ਐਸਾ ਤਾਂ ਹੋ ਹੀ ਨਹੀਂ ਸਕਦਾ ਵੀ ਤੁਹਾਨੂੰ ਨਾ ਪਤਾ ਲੱਗੇ। ਤੁਹਾਨੂੰ ਖੁਦ ਨੂੰ ਵੀ ਪਤਾ ਲੱਗਣ ਲੱਗ ਜਾਂਦਾ ਵੀ ਆਹ ਬੰਦਾ ਮੇਰੇ ਕਿ ਕਿੰਨੇ ਪਰਸੈਂਟ ਮੈਨੂੰ ਚਾਹੁੰਦਾ, ਕਿੰਨੇ ਪਰਸੈਂਟ ਮੇਰੇ 'ਤੇ ਲੱਗਦਾ, ਚਾਹੇ ਉਹ ਰਿਸ਼ਤਾ ਜੋ ਮਰਜ਼ੀ ਹੋਵੇ। ਉੱਥੇ ਵੀ ਤੁਹਾਨੂੰ ਪਤਾ ਲੱਗ ਜਾਂਦਾ, ਤੁਸੀਂ ਅਣਜਾਣ ਬਣ ਜਾਂਦੇ ਹੋ, ਤੁਸੀਂ ਉੱਥੇ ਇਸ ਕੋਸ਼ਿਸ਼ 'ਚ ਲੱਗ ਜਾਂਦੇ ਹੋ ਵੀ ਅਸੀਂ ਐਂ ਕਰਦੇ ਹਾਂ, ਅਸੀਂ ਚੰਗੇ ਬਣਦੇ ਹਾਂ ਅਤੇ ਇਹ ਸੁਧਰ ਜਾਊਗਾ। ਮੈਂ ਨਹੀਂ ਨਹੀਂ, ਇਹ ਤੁਹਾਡੀ ਗਲਤ ਫਹਿਮੀ ਹੁੰਦੀ ਹੈ। ਜਿਹੜਾ ਬੰਦਾ ਤੁਹਾਡੇ ਨਾਲ ਵਿਗੜ ਚੁੱਕਿਆ ਨਾ, ਤੁਸੀਂ ਜਿੰਨੇ ਮਰਜ਼ੀ ਚੰਗੇ ਬਣ ਜਾਓ, ਉਹ ਤੁਹਾਡੇ ਨਾਲ ਚੰਗਾ ਨਹੀਂ ਨਿਕਲੂਗਾ, ਕਿਉਂਕਿ ਉਹ ਚਾਹੇ ਮਿੱਠੇ ਪੋਚੇ ਮਾਰ ਲੇ, ਪਰ ਤੁਹਾਡੇ ਦਿਲ ਲਈ ਤੁਹਾਡੇ ਲਈ ਉਹਦੇ ਦਿਲ 'ਚ ਜ਼ਹਿਰ ਹੀ ਹੋਣੀ ਹੈ, ਠੀਕ ਹੈ ਜੀ। ਸੋ ਇਸ ਕਰਕੇ ਉਹਨਾਂ ਰਿਸ਼ਤਿਆਂ ਤੋਂ ਦੂਰ ਹੀ ਰਹੋ ਜਿਹੜੇ ਤੁਹਾਨੂੰ ਪਤਾ ਲੱਗ ਜੇ ਵੀ ਇਹ ਸਾਡੇ ਆਪਣੇ ਨਹੀਂ ਹੈ, ਉਹ ਰਿਸ਼ਤੇ ਤੁਹਾਨੂੰ ਅੱਗੇ ਜਾ ਕੇ ਤੰਗ ਹੀ ਕਰਨਗੇ। ਜਿਹੜੇ ਤੁਹਾਡੇ ਘਰ ਦਾ ਭੇਤ ਦੇਣ ਲੱਗ ਗਏ, ਤੁਹਾਡੇ ਨਾਲ ਰਹਿ ਕੇ ਤੁਹਾਨੂੰ ਪਤਾ ਲੱਗਦਾ, ਸਾਰਾ ਲੱਗਦਾ ਵੀਰੇ, ਅਣਜਾਣ ਨਾ ਬਣਿਓ, ਸਾਰਾ ਪਤਾ ਹੁੰਦਾ ਤੁਹਾਨੂੰ ਵੀ ਆਹ ਬੰਦਾ ਮੇਰੇ ਨਾਲ ਰਹਿ ਕੇ ਵੀ ਮੇਰਾ ਆਪਣਾ ਹੈ ਨਹੀਂ ਗਾ, ਪਤਾ ਹੁੰਦਾ, ਪਰ ਤੁਸੀਂ ਲੋਕ ਲੱਜੋ ਇੱਕ ਝੂਠੀ ਸਾਨ ਬਣਾਉਣ ਦੇ ਚੱਕਰ 'ਚ ਉਹ ਰਿਸ਼ਤੇ ਦੇ ਵਿੱਚ ਫਸੇ ਵੀ ਰਹਿੰਦੇ ਹੋ ਅਤੇ ਐਂਡ ਉਹ ਰਿਸ਼ਤੇ ਦਾ ਮਾੜਾ ਹੀ ਹੁੰਦਾ। ਕਹਿੰਦੇ ਹੁੰਦੇ ਨੇ ਵੀ ਆਪਾਂ ਸਦਾ ਕਿਸੇ ਨੂੰ ਪਿੰਜਰੇ 'ਚ ਜਾਂ ਕੈਦ 'ਚ ਰੱਖ ਨਹੀਂ ਸਕਦੇ। ਜਿਹੜੇ ਇੱਕ ਰਿਸ਼ਤੇ ਕਿੰਜ ਪਿੰਜਰੇ 'ਚ ਰੱਖਣੇ ਪੈਣ ਜਾਂ ਕੈਦ 'ਚ ਰੱਖਣੇ ਪੈਣ, ਉਹ ਰਿਸ਼ਤੇ ਰਿਸ਼ਤੇ ਕਦੇ ਨਹੀਂ ਹੁੰਦੇ ਅਤੇ ਨਾ ਉਹ ਸਿਰੇ ਚੜ੍ਹਨ। ਇਹ ਗੱਲਾਂ ਤੁਸੀਂ ਮੰਨ ਲਓ। ਕਿੰਨਾ ਜ਼ੁਲਮ ਵੱਧ ਚੁੱਕਿਆ। ਕਿਉਂ ਵਧਿਆ? ਕਿਉਂਕਿ ਤੁਹਾਡਾ ਇੱਕ ਲੋਕਾਂ ਤੋਂ ਡਰਦੇ ਮਾਰੇ ਵੀ ਲੋਕ ਕੀ ਕਹਿਣਗੇ। ਲੋਕਾਂ ਨੇ ਫਿਰ ਕਿਹੜਾ ਤੁਹਾਨੂੰ ਸਲਾਹ ਦੇਣਾ ਹੁੰਦਾ। ਜਦੋਂ ਤੁਸੀਂ ਜੱਗ ਛੱਡ ਜਾਂਦੇ ਹੋ, ਫਿਰ ਲੋਕ ਤੁਹਾਨੂੰ ਸਲਾਹ ਦਿੰਦੇ ਆ, ਜਾਂ ਤੁਸੀਂ ਆ ਕੇ ਵੇਖਦੇ ਹੋ ਵੀ ਤੁਹਾਨੂੰ ਲੋਕ ਅੱਜ ਚੰਗਾ। ਜਦੋਂ ਤੁਸੀਂ ਜੱਗ ਹੀ ਛੱਡ ਗਏ, ਤੁਹਾਡੇ ਵੱਲੋਂ ਤੁਹਾਨੂੰ ਕੋਈ ਜਮਾ ਉੱਥੇ ਅਗਨੀ ਭੇਂਟ ਵੀ ਨਾ ਕਰੇ, ਚਾਹੇ ਤੁਹਾਨੂੰ ਜੀਵ ਜੰਤੂ ਖਾ ਜਾਣ। ਸਿੱਧੀ ਗੱਲ ਭਾਵੇਂ ਆ ਵੀ ਤੁਸੀਂ ਤਾਂ ਦੇਖਣਾ ਨਹੀਂ ਆ ਕੇ। ਸੋ ਜਿਹੜੇ ਰਿਸ਼ਤੇ ਤੁਹਾਨੂੰ ਨਹੀਂ ਚੰਗੇ ਲੱਗਦੇ, ਤੁਸੀਂ ਪਾਸਾ ਵੱਟ ਲਓ, ਪਰ ਆਹ ਮਰਨ ਮਰਾਉਣਾ ਘਟਾਓ। ਪਰ ਇਹ ਵੀ ਗੱਲ ਸੱਚ ਆ ਵੀ ਧੱਕਾ ਨਾ ਕਰੋ, ਧੱਕੇ ਦਾ ਰਿਜ਼ਲਟ ਬਹੁਤ ਜ਼ਿਆਦਾ ਗਲਤ ਆਊਗਾ। ਕਿਉਂਕਿ ਕੋਈ ਬੰਦਾ ਜਦੋਂ ਬੰਦਾ ਮਨ ਮਾਰ ਰਿਹਾ ਹੁੰਦਾ, ਮਨ ਮਾਰਦੇ ਮਾਰਦੇ ਦਾ ਜੇ ਅੰਦਰੋਂ ਆਤਮਾ ਮਰ ਜੇ ਨਾ, ਜਿੰਨਾ ਚਿਰ ਆਤਮਾ ਜਿਉਂਦੀ ਆ ਉਨਾ ਚਿਰ ਹੀ ਬੰਦਾ ਜਿਉਂਦਾ ਹੁੰਦਾ। ਜੇਕਰ ਬੰਦੇ ਦੇ ਮਨ ਮਾਰਦੇ ਮਾਰਦੇ ਦੀ ਅੰਦਰੋਂ ਆਤਮਾ ਬੁੱਝ ਜੇ, ਕਿਸੇ ਗੱਲ ਕਾਰਨ ਆਤਮਾ ਮਰ ਜੇ, ਤਾਂ ਫਿਰ ਉਹਨੂੰ ਜ਼ਿੰਦਗੀ ਅਤੇ ਮੌਤ 'ਚ ਕੋਈ ਫਰਕ ਦਿਸਣੋਂ ਹਟ ਜਾਂਦਾ। ਉਦੋਂ ਬੰਦਾ ਮਜਬੂਰ ਹੋ ਜਾਂਦਾ ਗਲਤ ਸਟੈਪ ਚੱਕਣ ਨੂੰ। ਸੋ ਕਿਸੇ ਨੂੰ ਵੀ ਇੰਨਾ ਮਜਬੂਰ ਨਾ ਕਰੋ ਕਿ ਉਹ ਬੰਦਾ ਦੁਨੀਆ ਛੱਡੇ। ਅਤੇ ਬਾਕੀ ਆ ਗਈ ਪਰਖ ਕਿੱਦਾਂ ਕਰਨੀ ਹੈ। ਪਰਖ ਤੁਹਾਨੂੰ ਪੰਜਾਹ ਪਰਸੈਂਟ ਪਤਾ ਹੁੰਦਾ, ਜਮਾਂ ਪਤਾ ਹੁੰਦਾ ਵੀ ਆਹ ਬੰਦਾ ਮੇਰੇ ਨਾਲ ਰਹਿ ਕੇ ਵੀ ਮੇਰਾ ਨਹੀਂ ਹੈਗਾ ਜਾਂ ਇਹ ਬੰਦਾ ਮੇਰੇ ਨਾਲ ਫਰੋਡ ਕਰ ਰਿਹਾ। ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀ ਆਹ ਬੰਦਾ ਮੇਰੀਆਂ ਗੱਲਾਂ ਬਾਹਰ ਕਰ ਰਿਹਾ। ਉੱਥੇ ਤੁਸੀਂ ਅਣਜਾਣ ਬਣ ਜਾਂਦੇ ਹੋ, ਤੁਹਾਨੂੰ ਲੱਗਦਾ ਵੀ ਅਸੀਂ ਭੁਲੇਖੇ 'ਚ ਰਹਿੰਦੇ ਹਾਂ ਵੀ ਇੱਕ ਨਾ ਇੱਕ ਦਿਨ ਇਹ ਬੰਦਾ ਸੁਧਰ ਜੂ। ਨਹੀਂ, ਉਹ ਬੰਦੇ ਕਦੇ ਨਹੀਂ ਸੁਧਰਦੇ ਜਿਨ੍ਹਾਂ ਨੇ ਤੁਹਾਨੂੰ ਤੰਗ ਹੀ ਕਰਨਾ ਹੁੰਦਾ, ਉਹਨਾਂ ਦਾ ਕੰਮ ਹੀ ਤੁਹਾਨੂੰ ਤੰਗ ਕਰਨਾ ਹੁੰਦਾ, ਠੀਕ ਹੈ। ਸੋ ਇਹ ਗੱਲਾਂ 'ਚ ਕਦੇ ਵੀ ਸਿਆਣੇ ਨਾ ਬਣੋ ਵੀ ਅਸੀਂ ਚੰਗੇ ਬਣ ਕੇ ਖਾਨੀ ਕਿਸੇ ਦਾ ਦਿਲ ਜਿੱਤ ਲਾਂਗੇ। ਨਹੀਂ, ਉਹ ਸਿਆਣੇ ਕਹਿੰਦੇ ਆ ਦਿਲ ਟੁੱਟਿਆ ਅਤੇ ਦੁੱਧ ਫਟਿਆ, ਦੁਬਾਰਾ ਉਹ ਗੱਲ ਬਣਦੀ ਨਹੀਂ। ਇਹ ਗੱਲਾਂ ਸੱਚ ਹੁੰਦੀਆਂ, ਸਿਆਣੇ ਕਮਲੇ ਨਹੀਂ ਸੀ ਜਿਹੜੀਆਂ ਗੱਲਾਂ ਕਹਿ ਦਿੰਦੇ ਹੁੰਦੇ ਸੀਗੇ, ਠੀਕ ਹੈ। ਆਪਾਂ ਉਹ ਚੱਕਰ 'ਚ ਲੱਗ ਜਾਂਦੇ ਹਾਂ ਵੀ ਸ਼ੀਸ਼ਾ ਟੁੱਟ ਗਿਆ, ਇਹਨੂੰ ਕੰਕਰ ਕੰਕਰ ਨੂੰ ਜੋੜ ਦਾਂਗੇ। ਕਿੰਨਾ ਕੁ ਜੋੜ ਲਓਗੇ? ਤੁਹਾਨੂੰ ਕੀ ਪਤਾ ਉਹਦੀਆਂ ਕੰਕਰਾਂ ਕਿੱਥੋਂ ਕਿੱਥੋਂ ਤੱਕਰ ਗਈਆਂ ਹੋਈਆਂ, ਤੁਹਾਨੂੰ ਨਹੀਂ ਪਤਾ ਉਹਦੀਆਂ ਕੰਕਰਾਂ ਕਿੱਥੋਂ ਤੱਕਰ ਖਿੱਲਰ ਕੇ ਜਾ ਚੁੱਕੀਆਂ। ਕੁਛ ਕੰਕਰਾਂ ਤਾਂ ਉਹਦੇ ਵਿੱਚੋਂ ਮਿਸ ਹੋਣਗੀਆਂ ਹੀ, ਠੀਕ ਹੈ। ਇਹਨਾਂ ਕੰਮਾਂ 'ਚ ਨਾ ਵੜਿਆ ਕਰੋ। ਪੰਜਾਹ ਪਰਸੈਂਟ ਤੁਹਾਨੂੰ ਪਤਾ ਵੀ ਕਿਹੜਾ ਸਾਡਾ ਆਪਣਾ ਹੈ ਨਹੀਂ। ਅਤੇ ਬਾਕੀ ਨਿਸ਼ਾਨੀਆਂ ਵੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਜਿਹੜਾ ਬੰਦਾ ਤੁਹਾਡੇ ਨਾਲ ਫਰੋਡ ਕਰ ਰਿਹਾ ਹੁੰਦਾ ਨਾ, ਉਹ ਬਾਹਲਾ ਮਿੱਠਾ ਬਣਨ ਦੀ ਕੋਸ਼ਿਸ਼ ਕਰਦਾ। ਜਿਹੜੇ ਦਿਲ ਦੇ ਸੱਚੇ ਅਤੇ ਸਾਫ਼ ਬੰਦੇ ਹੁੰਦੇ ਨਾ, ਉਹ ਥੋੜ੍ਹੇ ਜਿਹੇ ਕੜਕ ਹੁੰਦੇ ਆ। ਉਹਨਾਂ ਦੇ ਜਿਹੜੇ ਦਿਲ 'ਚ ਗੱਲ ਹੁੰਦੀ ਹੈ, ਜ਼ੁਬਾਨ 'ਤੇ ਹੁੰਦੀ ਆ। ਥੋੜ੍ਹੇ ਰੁੱਖੇ ਹੁੰਦੇ ਆ, ਰੂਡਲੀ ਬੋਲਦੇ ਆ ਥੋੜ੍ਹੇ। ਇਹ ਇਹ ਪਰਖ ਮੈਂ ਕਰ ਚੁੱਕੀ ਹਾਂ। ਸਾਫ਼ ਦਿਲ ਦਾ ਬੰਦਾ ਥੋੜ੍ਹਾ ਜਿਹਾ ਤੁਹਾਨੂੰ ਰੂਡਲੀ ਬੋਲੂਗਾ। ਆਪਣੇ ਪਰਿਵਾਰ ਦੀ ਗੱਲ ਕਰਦੇ ਹਾਂ ਆਪਾਂ, ਬਾਹਰਲਿਆਂ ਦੀ ਗੱਲ ਨਹੀਂ ਕਰਦੇ, ਆਪਣੀ ਫੈਮਿਲੀ ਦੀ ਗੱਲ ਕਰਦੇ ਹਾਂ। ਆਪਣੀ ਫੈਮਿਲੀ 'ਚ ਉਹ ਬੰਦਾ ਤੁਹਾਨੂੰ ਰੁੱਖਾ ਰੂਡ ਬੋਲੂਗਾ, ਥੋੜ੍ਹਾ ਜਿਹਾ ਤੁਹਾਨੂੰ ਟੋਕੂ ਰੋਕੂਗਾ ਵੀ ਵੀ ਤੂੰ ਐਂ ਕਰੀ ਜਾਂਦਾ, ਐਂ ਹੋ ਗਿਆ, ਹੈ ਨਾ। ਉੱਥੇ ਆਪਾਂ ਗੁੱਸਾ ਕਰ ਲੈਂਦੇ ਵੀ ਮੈਨੂੰ ਭੱਜ ਭੱਜ ਪੈਂਦਾ। ਉਹ ਬੰਦਾ ਸੱਚਾ ਹੁੰਦਾ, ਇਹ ਪਰਖ ਕਰ ਲਿਓ। ਜਿਹੜਾ ਮਤਲਬ ਮਿੱਠਾ ਹੁੰਦਾ ਨਾ, ਗੱਲ ਗੱਲ 'ਤੇ ਹੈ ਕੀ ਹੋ ਗਿਆ, ਕਿਵੇਂ ਹੈ, ਐਂ ਕਰ ਲੈਂਦੇ, ਬਾਹ ਕਰ ਲੈਂਦੇ, ਸਮਝ ਲਓ ਉਹੀ ਬੰਦਾ ਤੁਹਾਡੀਆਂ ਜੜ੍ਹਾਂ 'ਚ ਬੈਠਾ। ਅਤੇ ਪਰਖ ਤਾਂ ਤੁਹਾਨੂੰ ਪੰਜਾਹ ਪਰਸੈਂਟ ਹੁੰਦੀ ਹੈ, ਪੰਜਾਹ ਪਰਸੈਂਟ ਤੁਸੀਂ ਆਪ ਕਰਨੀ ਸਿੱਖ ਲਓ। ਮੈਂ ਕੋਈ ਜਨਮ ਕੋਈ ਰੱਬ ਦੇ ਘਰੋਂ ਤਾਂ ਹੈਗੀ ਜਾਂ ਸਿੱਖ ਕੇ ਨਹੀਂ ਆਈ, ਕਿਉਂਕਿ ਬੰਦਿਆਂ ਨੂੰ ਦੇਖ ਕੇ ਮੈਂ ਇਹ ਗੱਲ ਸੱਚੀ ਹੈ ਵੀਰੇ, ਇਹ ਕਿਤਾਬਾਂ 'ਚ ਅਤੇ ਬਦਾਮ ਖਾਣ ਨਾਲ ਕਦੇ ਨਹੀਂ ਪਤਾ ਲੱਗਦਾ, ਇਹ ਪਤਾ ਤੁਹਾਨੂੰ ਲੋਕ ਲਾਉਂਦੇ ਆ ਵੀ ਕੌਣ ਕੈਸਾ ਤੁਹਾਡੇ ਲਈ। ਸੋ ਮੇਰੀ ਵੀਡੀਓ ਲੰਬੀ ਹੋ ਰਹੀ ਆ, ਆਪਾਂ ਕੰਟੀਨਿਊ ਵੀਡੀਓ ਪਾਉਂਦੀ ਰਹਿੰਦੇ ਹਾਂ, ਕਦੇ ਭਾਵੇਂ ਨਾ ਪਈ ਪਾਈ ਜਾਵੇ। ਕੰਮ ਹੋ ਜਾਂਦੇ ਵੀਰੇ ਬਹੁਤ, ਘਰੇ ਕੰਮ ਹੁੰਦੇ ਆ, ਮਜਬੂਰੀਆਂ ਹੁੰਦੀਆਂ, ਕੱਪੜੇ ਦਾ ਕੰਮ ਵੀ ਕਰਦੇ ਆ, ਸਾਰਾ ਕੁਛ ਦੇਖਣਾ ਪੈਂਦਾ, ਢਿੱਡ ਵੀ ਭਰਨਾ ਪੈਂਦਾ ਅਤੇ ਬਾਕੀ ਲੋਕ ਵੀ ਦੇਖਣੇ ਪੈਂਦੇ। ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ, ਲੋਕਾਂ ਦੀਆਂ ਬਹੁਤ ਬਹੁਤ ਗੱਲਾਂ ਹੁੰਦੀਆਂ।
ਕਈ ਵਾਰ ਤਾਂ ਤੁਹਾਨੂੰ ਆਪਣੇ ਹੀ ਮਾਰਨ ਲੱਗ ਜਾਂਦੇ ਆ, ਆਪਣੇ ਹੀ ਤੁਹਾਡੀਆਂ ਜੜ੍ਹਾਂ 'ਚ ਬਹਿ ਜਾਂਦੇ ਆ ਵੀ ਤੈਨੂੰ ਅਸੀਂ ਹਰਾ ਨਹੀਂ ਹੋਣ ਦੇਣਾ, ਪਰ ਪਰਵਾਹ ਨਾ ਕਰੋ। ਉਹ ਤੁਹਾਡੀਆਂ ਜੜ੍ਹਾਂ 'ਚ ਬੈਠਣਗੇ ਵੀ ਅਸੀਂ ਤੁਹਾਨੂੰ ਫੁੱਟਣ ਨਹੀਂ ਦੇਣਾ ਨਾ। ਤੁਸੀਂ ਜੜ੍ਹਾਂ 'ਚ ਪਾਣੀ ਪਾਉਂਦੇ ਰਹੋ, ਜੜ੍ਹਾਂ 'ਚ ਪਾਣੀ ਪਾਉਂਦੇ ਰਹੋ, ਉਹ ਤੁਹਾਡੀਆਂ ਜੜ੍ਹਾਂ 'ਚ ਉੱਗਰਨ ਵਾਲੇ ਬੂਟੀ ਪੱਟਣਗੇ। ਕਿਉਂਕਿ ਜਿਹੜਾ ਦਰਖਤ ਤਾਹਾਂ ਗਿਆ ਹੁੰਦਾ ਨਾ, ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਕਦੋਂ ਉਹ ਪੱਤੇ ਕੱਢ ਜਾਂਦਾ, ਠੀਕ ਹੈ। ਉਹ ਜੜ੍ਹਾਂ ਪੱਟਣ ਦੇ ਚੱਕਰ 'ਚ ਹੀ ਰਹਿ ਜਾਂਦੇ ਵੀ ਅਸੀਂ ਜੜ੍ਹਾਂ ਪੱਟੀ ਜਾਂਦੇ ਹਾਂ। ਉਹ ਜਿਹੜੀ ਵੀ ਟਾਹਣੀ ਹਰੀ ਹੁੰਦੀ ਉਹਨੂੰ ਪੱਟ ਦਿੰਦੇ ਆ, ਪੱਟ ਦਿੰਦੇ ਆ, ਪਰ ਉਹ ਤਾਹਾਂ ਝਾਕਦੇ ਨਹੀਂ, ਉਹ ਮੂਰਖ ਹੁੰਦੇ ਆ ਨਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਜਿਹੜਾ ਦਰਖਤ ਹੁੰਦਾ ਉਹਨੇ ਉੱਪਰੋਂ ਵੀ ਫੁੱਟਣਾ ਹੁੰਦਾ, ਜਿਹਦੀ ਜੜ੍ਹ ਹੈ ਉਹ ਉੱਪਰੋਂ ਵੀ ਫੁੱਟਦਾ। ਇਹ ਤਾਂ ਤੁਹਾਨੂੰ ਵੀ ਜੜ੍ਹਾਂ 'ਚ ਬਹਿ ਕੇ ਕੁਛ ਨਹੀਂ ਬਣਨਾ, ਜਾਂ ਤਾਂ ਫਿਰ ਤੁਹਾਨੂੰ ਜੰਮੀ ਪੱਟ ਕੇ ਸੁੱਟਣਾ ਪਊਗਾ, ਫੇਰ ਨਹੀਂ ਉਹ ਹਰਾ ਹੁੰਦਾ। ਜੜ੍ਹਾਂ 'ਚ ਬਹਿ ਕੇ ਤਾਂ ਤੁਸੀਂ ਕੀ ਕਰ ਲਓਗੇ, ਠੀਕ ਹੈ। ਸੋ ਮੇਰੀ ਵੀਡੀਓ 'ਚ ਕੋਈ ਵੀ ਤੁਹਾਨੂੰ ਗਲਤ ਗੱਲ ਲੱਗੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਸੋ ਆਪ ਸਭ ਨੂੰ ਮਨਜੀਤ ਕੰਨੀਓ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਕੋਈ ਵੀ ਦੁੱਖ ਤਕਲੀਫ ਦਾ ਸਾਹਮਣਾ ਕਦਾ ਨਾ ਕਦੇ ਵੀ ਨਾ ਕਰੋ, ਮੇਰੀ ਇਹੋ ਅਰਦਾਸ ਆ ਵਾਹਿਗੁਰੂ ਅੱਗੇ। ਸਤਿ ਸ਼੍ਰੀ ਅਕਾਲ ਜੀ।